ਉਹ ਜਦੋਂ ਕੋਈ ਬਹੁਤਾ ਸ਼ਰੀਫ ਹੋ ਜਾਂਦਾ ਨਾ, ਦੁਨੀਆ ਉਹਨੂੰ ਵੀ ਜੀਣ ਨਹੀਂ ਦਿੰਦੀ। ਹੁਣ ਇੱਕ ਰਾਹ ਦੇ ਵਿੱਚ ਨਾ ਇੱਕ ਸੱਪ ਸੀ। ਸੱਪ ਐਡਾ ਖਤਰਨਾਕ ਸੀ, ਹਰ ਹਰ ਆਏ ਗਏ ਨੂੰ ਡੰਗ ਮਾਰਦਾ ਸੀਗਾ। ਇੰਨਾ ਉਹਦਾ ਖੌਫ ਸੀ, ਕੋਈ ਉਹ ਰਾਹ ਚੋਂ ਨਹੀਂ ਲੰਘਦਾ ਸੀ ਵੀ ਪਤਾ ਉੱਥੇ ਸੱਪ ਆ। ਲੋਕ ਬੜੇ ਇਲਾਕੇ ਦੇ ਦੁਖੀ ਸੀ ਉਹਦੇ ਤੋਂ। ਤੇ ਉੱਥੋਂ ਨਾ ਇੱਕ ਦਿਨ ਇੱਕ ਸਾਧ ਆਇਆ। ਉਹ ਲੋਕਾਂ ਨੇ ਕਿਹਾ ਵੀ ਇੱਥੇ ਸੱਪ ਆ, ਉਹ ਸਾਨੂੰ ਜੀਣ ਨਹੀਂ ਦਿੰਦਾ। ਸਾਧ ਜਾਂਦਾ ਸੱਪ ਨੂੰ, ਸਾਧ ਵੀ ਬੜਾ ਪਹੁੰਚਿਆ ਹੋਇਆ ਹੁੰਦਾ, ਤੇ ਸੱਪ ਜਦੋਂ ਉਹਦੇ ਵੱਲ ਵੇਖਦਾ ਤੇ ਉਹਨੂੰ ਜਰਾ ਰੱਬੀ ਰੂਹ ਲੱਗਦੀ ਆ, ਤੇ ਸੱਪ ਉਹਨੂੰ ਕੁਛ ਨਹੀਂ ਕਹਿੰਦਾ। ਤੇ ਸਾਧ ਕਹਿੰਦਾ ਵੀ ਤੂੰ ਨਾ ਅੱਜ ਤੋਂ ਬਾਅਦ ਡੰਗ ਨਹੀਂ ਮਾਰਨਾ ਕਿਸੇ ਨੂੰ। ਕਹਿੰਦਾ ਠੀਕ ਆ ਜੀ ਬਾਬਾ ਜੀ, ਨਹੀਂ ਮਾਰਦਾ ਡੰਗ। ਤੇ ਕਹਿੰਦਾ ਮੈਂ ਫੇਰ ਆਊਂਗਾ ਦੋਵਾਂ ਤਿੰਨਾਂ ਮਹੀਨਿਆਂ ਨੂੰ, ਤੈਨੂੰ ਮਿਲ ਕੇ ਜਾਊਂਗਾ। ਤਿੰਨਾਂ ਮਹੀਨਿਆਂ ਨੂੰ ਉਹ ਬਾਬਾ ਆਉਂਦਾ ਤੇ ਸੱਪ ਲਹੂ ਲੁਹਾਨ ਹੋਇਆ, ਮੰਦਾ ਹਾਲ ਹੋਇਆ ਬੈਠਾ ਉੱਥੇ। ਸਾਧ ਆਂਦਾ ਵੀ ਕੀ ਹੋ ਗਿਆ ਤੈਨੂੰ? ਤਾਂ ਬਾਬਾ ਜੀ ਤੁਸੀਂ ਕਿਹਾ ਸੀ ਕਿਸੇ ਨੂੰ ਡੰਗ ਨਹੀਂ ਮਾਰਨਾ ਤੇ ਲੋਕਾਂ ਨੇ ਮੇਰਾ ਆਹ ਹਾਲ ਕਰਤਾ ਹੈ। ਉਹ ਆਂਦਾ ਮੈਂ ਤੈਨੂੰ ਡੰਗ ਮਾਰਨ ਤੋਂ ਡੱਕਿਆ ਸੀ, ਫੁਕਾਰੇ ਮਾਰਨ ਤੋਂ ਨਹੀਂ ਡੱਕਿਆ ਸੀ। ਫੁਕਾਰੇ ਮਾਰਦੇ ਰਹਿਣਾ ਚਾਹੀਦਾ ਵੀ ਜਦੋਂ ਕੋਈ ਬਹੁਤਾ ਸ਼ਰੀਫ ਹੋ ਜਾਂਦਾ, ਉਹ ਵੀ ਦੁਨੀਆ ਜੀਣ ਨਹੀਂ ਦਿੰਦੀ।